ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਚਾਇਤ ਵਿਭਾਗ ਨਾਲ ਸੰਬੰਧਿਤ ਇੱਕ ਵੱਡੇ ਸਕੈਂਡਲ ਦੀ। ਫਿਰੋਜ਼ਪੁਰ ਨਾਲ ਸੰਬੰਧਿਤ ਇਹ ਸਕੈਂਡਲ ਹੈ। ਕਰੋੜਾਂ ਤੋਂ ਵੱਧ ਦੀ ਰਕਮ ਗਲਤ ਸਿਗਨੇਚਰਾਂ ਨਾਲ ਕਢਾਈ ਗਈ ਆ, ਡਿਜੀਟਲ ਸਾਈਨ ਕਰਾਏ ਗਏ ਨੇ, ਬੰਦੇ ਹੋਰ ਨੇ, ਹੋਰ ਦੇ ਨਾਂ ਤੇ ਜੋ ਡੋਂਗਲਾਂ ਅਲਾਟ ਕੀਤੀਆਂ ਗਈਆਂ ਸਨ ਔਰ ਟੈਲਾਂ ਦਾ ਇਹ ਵੱਡਾ ਸਕੈਂਡਲ ਆ, ਜਿਸ ਬਾਰੇ ਬਕਾਇਦਾ ਮਹਿਕਮੇ ਵੱਲੋਂ ਜਾਂਚ ਵੀ ਕਰਵਾਈ ਗਈ। ਜਾਂਚ ਦੇ ਆਧਾਰ ਤੇ ਕੋਈ ਕਾਰਵਾਈ ਅੱਗੇ ਨਹੀਂ ਕੀਤੀ ਗਈ। ਕੀ ਮਾਮਲਾ ਹੈ, ਤੁਸੀਂ ਸੁਖਪਾਲ ਸਿੰਘ ਕੋਲੋਂ ਸੁਣੋ।
ਅਰੁਣ ਸ਼ਰਮਾ ਵਧੀਕ ਡਿਪਟੀ ਕਮਿਸ਼ਨਰ ਸੀਗੇ ਜੀ ਫਿਰੋਜ਼ਪੁਰ ਦੇ ਵਿੱਚ ਤਾਇਨਾਤ। ਉਹਨਾਂ ਦੀ ਤਾਇਨਾਤੀ ਦੌਰਾਨ ਅੱਜ ਕੱਲ੍ਹ ਸਰਕਾਰ ਨੇ ਇੱਕ ਸਿਸਟਮ ਨਵਾਂ ਚਲਾਇਆ ਵੀ ਜਿਹੜੇ ਪਹਿਲਾਂ ਜਿਵੇਂ ਪੇਮੈਂਟਾਂ ਹੁੰਦੀਆਂ ਸੀ ਪੰਚਾਇਤਾਂ ਦੇ ਵਿੱਚ, ਚੈੱਕ ਕੱਟੇ ਜਾਂਦੇ ਸੀ ਜਾਂ ਸਰਪੰਚ ਕੈਸ਼ ਕਢਾ ਲੈਂਦੇ ਸੀ। ਸਰਪੰਚ ਨੇ ਅੱਜ ਪੰਜਾਬ ਸੈਂਟਰ ਸਰਕਾਰ ਨੇ ਪ੍ਰੋਸੀਜਰ ਇਹ ਚੇਂਜ ਕਰਕੇ ਉਹਨਾਂ ਨੇ ਇੱਕ ਡਿਜੀਟਲ ਸਿਗਨੇਚਰ ਦਾ ਸਿਸਟਮ ਸ਼ੁਰੂ ਕਰਤਾ। ਪਰ ਡਿਜੀਟਲ ਸਿਗਨੇਚਰ ਦੇ ਰੂਪ ਦੇ ਵਿੱਚ ਇੱਕ ਡੌਂਗਲ ਉਹ ਹਰ ਕਰਮਚਾਰੀ ਤੇ ਅਧਿਕਾਰੀ ਦੀ ਅਪਰੂਵ ਕੀਤੀ ਜਾਂਦੀ ਆ ਆਪਦੇ ਸੀਨੀਅਰ ਅਧਿਕਾਰੀ ਵੱਲੋਂ। ਸੋ ਇਸ ਮਸਲੇ ਦੇ ਵਿੱਚ ਕੀ ਹੋਇਆ, ਜਦੋਂ ਅਰੁਣ ਕੁਮਾਰ ਸ਼ਰਮਾ ਜੀ ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤਾਇਨਾਤ ਸੀ, ਉਹਨਾਂ ਦੇ ਵੱਲੋਂ ਜਿਹੜੀ ਇੱਕ ਉਹਨਾਂ ਦੇ ਈ ਪੋਰਟਲ, ਪੰਚਾਇਤ ਦੇ ਈ ਪੋਰਟਲ ਦੇ ਉੱਤੇ ਇੱਕ ਆਈਡੀ ਬਣਦੀ ਆ, ਜਿਹਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਵੀ ਉਹਦੇ ਵਿੱਚ ਸਿਰਫ ਅਰੁਣ ਕੁਮਾਰ ਸ਼ਰਮਾ ਦਾ ਹੀ ਨੰਬਰ ਰਜਿਸਟਰਡ ਹੋ ਸਕਦਾ ਸੀ। ਪਰ ਉਹਨਾਂ ਨੇ ਕੀ ਕੀਤਾ, ਆਪਣੇ ਦਫ਼ਤਰ ਦੀ ਇੱਕ ਡਾਟਾ ਐਂਟਰੀ ਆਪਰੇਟਰ, ਕੱਚੀ ਕਰਮਚਾਰੀ, ਕੱਚੀ ਮੁਲਾਜ਼ਮ ਦੀ ਮਤਲਬ ਆਪਦਾ ਮੋਬਾਈਲ ਨੰਬਰ ਉਸ ਆਈਡੀ ਵਿੱਚ ਰਜਿਸਟਰਡ ਕਰਾਇਆ। ਹੁਣ ਉਹ ਮਿਲੀ ਭੁਗਤ ਨਾਲ ਕਰਾਇਆ, ਉਹਨਾਂ ਨੇ ਕਿਹੜੀ ਸੋਚ ਨਾਲ ਕਰਾਇਆ ਤਾਂ ਉਹ ਜਵਾਬ ਦੇਣਗੇ। ਉਹਦੇ ਨਾਲ ਕੀ ਹੋਇਆ, ਅਰੁਣ ਕੁਮਾਰ ਸ਼ਰਮਾ ਦੀ ਇੱਕ ਵੱਡੀ ਅਣਗਹਿਲੀ, ਦਫ਼ਤਰ ਦੇ ਵਿੱਚੋਂ ਉਹਨਾਂ ਨੇ ਦੋ ਡੌਂਗਲਾਂ ਛੁੱਟੀ ਵਾਲੇ ਦਿਨ 1 ਮਈ, ਜਿੱਦਣ ਲੇਬਰ ਡੇ ਦੀ ਛੁੱਟੀ ਹੁੰਦੀ ਆ, ਉਸ ਦਿਨ ਦੋ ਡੌਂਗਲਾਂ, ਮਤਲਬ ਫੇਕ, ਜੋ ਪੜਤਾਲ ਰਿਪੋਰਟ ਕਹਿੰਦੀ ਆ, ਫੇਕ ਡੌਂਗਲਾਂ ਰਜਿਸਟਰਡ ਕੀਤੀਆਂ, ਜਿਹਦੇ ਨਾਲ ਪੰਚਾਇਤ ਸਮਿਤੀ ਫਿਰੋਜ਼ਪੁਰ ਦੇ ਵਿੱਚ 1,80,87,591 ਰੁਪਈਏ ਖੁਰਦ-ਬੁਰਦ ਹੋ ਗਏ। ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਭਾਗ ਦੀ ਪੜਤਾਲੀਆ ਕਮੇਟੀ, ਡਿਪਟੀ ਡਾਇਰੈਕਟਰ ਜਲੰਧਰ ਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਬਠਿੰਡਾ ਦੀ ਪੜਤਾਲ ਰਿਪੋਰਟ ਜਿਹੜੀ ਆ ਮੇਰੇ ਇਸ ਟਾਈਮ ਹੱਥ ਦੇ ਵਿੱਚ ਆ, ਉਹ ਕਹਿ ਰਹੀ ਆ ਵੀ ਪੰਚਾਇਤ ਸਮਿਤੀ ਫਿਰੋਜ਼ਪੁਰ ਦੇ ਵਿੱਚ 1,80,87,591 ਰੁਪਈਏ ਖੁਰਦ-ਬੁਰਦ ਹੋ ਗਏ। ਇਹ ਕਿਉਂ ਹੋਏ? ਇਹਦੇ ਲਈ ਮੇਨ ਜ਼ਿੰਮੇਵਾਰ ਆ ਅਰੁਣ ਕੁਮਾਰ ਸ਼ਰਮਾ, ਜਿਹਦੇ ਦਫ਼ਤਰ ਵੱਲੋਂ ਛੁੱਟੀ ਵਾਲੇ ਦਿਨ ਦੋ ਡੌਂਗਲਾਂ ਅਪਰੂਵ ਕੀਤੀਆਂ ਗਈਆਂ, ਫੇਕ ਡੌਂਗਲਾਂ। ਆਹ ਰਿਪੋਰਟ ਕਹਿੰਦੀ ਆ ਫੇਕ ਡੌਂਗਲਾਂ ਅਪਰੂਵ ਕੀਤੀਆਂ ਗਈਆਂ। ਇਹਦੇ ਸੰਬੰਧ 'ਚ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਇਸ ਜਿਹੜੀ ਪੜਤਾਲ ਰਿਪੋਰਟ ਆ, ਇਹਦਾ ਪੇਜ ਨੰਬਰ 4 ਆ ਜੀ। ਇਹਦੇ ਵਿੱਚ ਇਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਹੋਇਆ ਵਾ, ਜਿਹੜੀ ਇਹ ਜਿਹੜੀ ਚੈੱਕਰ ਤੇ ਆਈਡੀ ਵਿੱਚ ਵਰਤਿਆ ਗਿਆ ਮੋਬਾਈਲ ਨੰਬਰ ਜਿਹੜਾ ਇੰਨਾ ਇੰਨਾ, ਜਿਹੜੇ ਦੋ ਸਪਸ਼ਟ ਹੁੰਦਾ ਹੈ ਕਿ ਹੋਣ ਵਾਲੀ ਕਿ ਸੇਮ, ਸੌਰੀ, ਵੀ ਜਿਹੜੀਆਂ ਡੋਂਗਲਾਂ ਨੇ ਵੀ ਇਹ ਸੇਮ ਨਾਂ ਤੇ ਰਜਿਸਟਰਡ ਕੀਤੀਆਂ ਗਈਆਂ ਨੇ, ਇੱਕੋ ਨਾਮ ਤੇ ਦੋ ਡੋਂਗਲਾਂ ਰਜਿਸਟਰਡ ਕੀਤੀਆਂ ਗਈਆਂ ਨੇ, ਜਦ ਕਿ ਇੱਕੋ ਨਾਮ ਨੰਬਰ ਦੇ ਉੱਤੇ ਦੋ ਡੋਂਗਲਾਂ ਰਜਿਸਟਰਡ ਨਹੀਂ ਹੋ ਸਕਦੀਆਂ ਕਦੇ ਵੀ। ਉਸ ਤੋਂ ਬਾਅਦ ਪੇਜ ਨੰਬਰ 5 ਜੀ, ਪੇਜ ਨੰਬਰ 5 ਦੇ ਉੱਤੇ ਜਿਹੜੀਆਂ ਉਹ ਡੋਂਗਲਾਂ ਨਾਲ 11 ਪੇਮੈਂਟਾਂ, 11 ਕਿਸ਼ਤਾਂ 'ਚ ਪੇਮੈਂਟਾਂ ਇੱਕ ਵੈਂਡਰ ਦੇ ਖਾਤੇ 'ਚ, ਵੈਂਡਰ ਦੇ ਖਾਤੇ ਜਿਹੜੀਆਂ ਟਰਾਂਸਫਰ ਹੋਈਆਂ ਗ੍ਰਾਮ ਪੰਚਾਇਤ, ਮਤਲਬ ਆਪਣੇ ਪੰਚਾਇਤ ਸਮਿਤੀ ਫਿਰੋਜ਼ਪੁਰ ਦੇ ਖਾਤੇ ਦੇ ਵਿੱਚੋਂ, ਜਿਹੜਾ ਰਣਜੀਤ ਟਾਇਲ ਇੰਡਸਟਰੀ ਕੁੜਮਾ ਪਿੰਡ ਆ ਜੀ, ਉਹਦੇ ਖਾਤੇ ਦੇ ਵਿੱਚ ਜਿਹੜੀਆਂ 11 ਕਿਸ਼ਤਾਂ 'ਚ 1,80,587,591 ਰੁਪਏ ਗਏ, ਉਹਦੀਆਂ 11 ਕਿਸ਼ਤਾਂ ਦੀ ਸਾਰੀ ਡਿਟੇਲ ਆ ਜੀ। ਉਸ ਤੋਂ ਬਾਅਦ ਇਹਦੇ ਥੱਲੇ ਰਿਪੋਰਟ ਦੇ ਵਿੱਚ ਲਿਖਿਆ, ਉਕਤ ਰਕਮ ਦਾ ਖੁਰਦ-ਬੁਰਦ ਕਰਨ ਹੋਣ ਦਾ ਮੁੱਖ ਕਾਰਨ ਕਿਰਨਦੀਪ ਕੌਰ ਅਤੇ ਜਸਵਿੰਦਰ ਕੌਰ ਕ੍ਰਮਵਾਰ ਮੇਕਰ ਤੇ ਚੈੱਕਰ ਦੀ ਡੋਂਗਲ ਦੀ ਵਰਤੋਂ ਕਰਕੇ ਹੋਈ ਸਾਬਤ ਹੋਈ ਹੈ। ਇਸ ਮਸਲੇ ਵਿੱਚ ਹੇਠ ਲਿਖੇ ਅਨੁਸਾਰ ਪੱਧਰ ਤੇ ਅਣਗਹਿਲੀਆਂ ਸਾਹਮਣੇ ਆਈਆਂ ਨੇ। ਆਹ ਸਾਰੀਆਂ ਉਹਨਾਂ ਨੇ ਜੋ ਜੋ ਇਹ 'ਚ ਅਣਗਹਿਲੀਆਂ ਪਾਈਆਂ ਗਈਆਂ, ਸਾਰੀਆਂ ਪੜਤਾਲੀਆ ਅਫਸਰਾਂ ਵੱਲੋਂ ਦਰਜ ਕੀਤੀਆਂ ਗਈਆਂ ਨੇ। ਪਰ ਇਹਦੇ ਵਿੱਚ ਜਾ ਕੇ ਲਾਸਟ ਦੇ ਉੱਤੇ, ਮਤਲਬ ਇਸ ਤੋਂ ਲਾਸਟ ਪੈਰੇ ਦੇ ਵਿੱਚ 4 ਨੰਬਰ ਦੇ ਵਿੱਚ ਉਹ ਲਿਖਦੇ ਆ, ਇਸ ਮਾਮਲੇ ਦੀ ਪੜਤਾਲ ਦੌਰਾਨ NIC Delhi ਤੋਂ ਜੋ ਰਿਪੋਰਟ ਪ੍ਰਾਪਤ ਕੀਤੀ ਗਈ ਹੈ ਦੇ ਮੁਤਾਬਕ ਇਸ ਮਾਮਲੇ ਵਿੱਚ ਮੇਕਰ ਅਤੇ ਚੈੱਕਰ ਦੀਆਂ ਵਰਤੀਆਂ ਗਈਆਂ ਡੋਂਗਲਾਂ BDPO Kirandeep Kaur ਅਤੇ ਚੇਅਰਪਰਸਨ ਜਸਵਿੰਦਰ ਕੌਰ ਦੀ ਜਗ੍ਹਾ ਤੇ, ਉਹਦੀ ਜਗ੍ਹਾ ਤੇ ਕਿਰਨਦੀਪ ਕੌਰ ਸਰਪੰਚ ਅਤੇ ਗ੍ਰਾਮ ਪੰਚਾਇਤ ਕਾਲਮਵਾਲਾ 334 ਅਤੇ ਸ਼੍ਰੀਮਤੀ ਜਸਵਿੰਦਰ ਕੌਰ ਸਰਪੰਚ ਗ੍ਰਾਮ ਪੰਚਾਇਤ ਬਸਤੀ ਭਾਨੇ ਵਾਲੀ ਦੇ ਨਾਮ ਤੇ ਵਰਤੀਆਂ ਗਈਆਂ। ਮਤਲਬ ਦੋ ਫੇਕ ਡੋਂਗਲਾਂ ਸਰਪੰਚਾਂ ਦੀਆਂ ਨਾਂ ਤੇ, ਮਤਲਬ ਬਣਾਈਆਂ ਗਈਆਂ ਸਰਪੰਚਾਂ ਦੇ ਨਾਂ ਤੇ, ਵਰਤੀਆਂ ਗਈਆਂ BDO ਤੇ ਚੇਅਰਪਰਸਨ ਦੀ ਜਗ੍ਹਾ ਦੇ ਉੱਤੇ। ਇਹ ਕਿਉਂ ਵਰਤੀਆਂ ਗਈਆਂ? ਕਿਉਂਕਿ ਫੇਕ ਡੋਂਗਲਾਂ ਵਧੀਕ ਡਿਪਟੀ ਕਮਿਸ਼ਨਰ ਅਰੁਣ ਸ਼ਰਮਾ ਦੇ ਦਫ਼ਤਰ ਵੱਲੋਂ ਛੁੱਟੀ ਵਾਲੇ ਦਿਨ ਅਪਰੂਵ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਅਗਲਾ ਪੇਜ ਆ ਜੀ, 6 ਨੰਬਰ ਪੇਜ। ਇਹਦੇ ਵਿੱਚ 5 ਨੰਬਰ ਪੈਰਾ, ਉੱਪਰੋਂ ਕੁਝ ਲਾਈਨਾਂ ਛੱਡ ਕੇ 5 ਨੰਬਰ, ਲੜੀ ਨੰਬਰ 5 ਤੇ ਇਸ ਦੇ ਵਿੱਚ ਸਪਸ਼ਟ ਹੋ ਜਾਂਦਾ ਜੀ, ਇਸ ਮਾਮਲੇ ਵਿੱਚ ਵਰਤੀਆਂ ਗਈਆਂ ਡੋਂਗਲਾਂ ਨੂੰ ਵਧੀਕ ਡਿਪਟੀ ਕਮਿਸ਼ਨਰ RD ਦਫ਼ਤਰ ਫਿਰੋਜ਼ਪੁਰ ਵੱਲੋਂ ਅਪਰੂਵ ਕੀਤੀਆਂ ਗਈਆਂ ਹਨ। NIC Delhi ਤੋਂ ਪ੍ਰਾਪਤ ਰਿਪੋਰਟ ਮੁਤਾਬਕ ਇਹ ਡੋਂਗਲਾਂ ਮਿਤੀ 1/5/24 ਨੂੰ ਸਮਾਂ 3:42 ਵਜੇ ਅਪਰੂਵ ਹੋਈਆਂ, ਜਦੋਂ ਕਿ ਮਿਤੀ 1/5/24 ਨੂੰ ਲੇਬਰ ਡੇ ਦੀ ਸਰਕਾਰੀ ਛੁੱਟੀ ਸੀ ਅਤੇ ਕਿਰਨਦੀਪ ਕੌਰ ਨੇ ਬਤੌਰ BDPO ਮਿਤੀ 31/1/24 ਨੂੰ ਚਾਰਜ ਛੱਡ ਦਿੱਤਾ ਸੀ। ਜਿਹੜੀ ਕਿਰਨਦੀਪ ਕੌਰ ਆ, ਉਹਨੇ 31/1/24 ਨੂੰ ਚਾਰਜ ਛੱਡ ਦਿੱਤਾ ਸੀ। ਉਸ ਦੇ ਵਿੱਚ ਵਧੀਕ ਡਿਪਟੀ ਕਮਿਸ਼ਨਰ RD Firozpur ਜ਼ਿਲ੍ਹਾ ਪਰਿਸ਼ਦ ਦੀ ਈ ਗ੍ਰਾਮ ਸਵਰਾਜ ਪੋਰਟਲ ਤੇ ਜੋ ID ਬਣੀ ਹੋਈ ਹੈ, ਉਸ ਉੱਪਰ ਸ਼੍ਰੀਮਤੀ ਜਸਪ੍ਰੀਤ ਕੌਰ ਡਾਟਾ ਐਂਟਰੀ ਆਪਰੇਟਰ ਦਾ ਮੋਬਾਈਲ ਨੰਬਰ 8725031339 ਰਜਿਸਟਰਡ ਹੈ। ਆ ਇੱਥੇ ਸਭ ਤੋਂ ਵੱਡੀ ਅਣਗਹਿਲੀ ਅਰੁਣ ਕੁਮਾਰ ਸ਼ਰਮਾ ਦੀ ਇੱਥੇ ਆਉਂਦੀ ਹੈ।
ਅਣਗਹਿਲੀ ਕਿ ਮਿਲੀ ਭੁਗਤ?
ਮਿਲੀ ਭੁਗਤ, ਮਿਲੀ ਭੁਗਤ ਲਾ ਲਓ, ਅਣਗਹਿਲੀ, ਸਾਰਾ ਕੁਝ ਹੀ ਹੈ ਜੀ।
ਅਣਗਹਿਲੀ ਤਾਂ ਹੋ ਗਿਆ ਵੀ ਗਲਤੀ ਨਾਲ ਹੋ ਗਈ।
ਹਾਂ, ਗਲਤੀ ਹੋ ਗਈ, ਮਿਲੀ ਭੁਗਤ ਜੀ, ਮਿਲੀ ਭੁਗਤ।
ਸਾਜ਼ਿਸ਼।
ਜਿਹਦਾ ਪਤਾ ਸੀ ਉਹਨੂੰ, ਕਿਉਂਕਿ ਜਿਹੜੀ ਆਈਡੀ ਦੇ ਵਿੱਚ ਡਿਪਟੀ ਡਾਇਰੈਕਟਰ ਅਰੁਣ ਸ਼ਰਮਾ ਦਾ ਨੰਬਰ ਰਜਿਸਟਰਡ ਹੋਣਾ ਚਾਹੀਦਾ ਸੀ, ਉੱਥੇ ਜਸਪ੍ਰੀਤ ਦਾ ਇੱਕ ਕੱਚੀ ਕਰਮਚਾਰੀ, ਜਿਹੜੀ ਸਰਕਾਰ ਦੀ ਪੱਕੀ ਕਰਮਚਾਰੀ ਵੀ ਨਹੀਂ ਹੈਗੀ, ਉਹਦਾ ਨੰਬਰ ਰਜਿਸਟਰਡ ਹੋਣਾ ਮਤਲਬ ਇਹ ਸ਼ੱਕ ਦੇ ਦਾਇਰੇ ਚ ਆਉਂਦਾ ਵੀ ਇਹ ਸਾਬਤ ਕਰਦਾ ਵੀ ਅਰੁਣ ਕੁਮਾਰ ਸ਼ਰਮਾ ਮਿਲੀ ਭੁਗਤ ਨਾਲ ਕਰ ਰਿਹਾ ਸੀ ਜੋ ਕੁਝ ਕਰ ਰਿਹਾ ਸੀ।
ਬੀਡੀਪੀਓ 4 ਮਹੀਨੇ ਪਹਿਲੇ ਚਾਰਜ ਛੱਡ
ਤੇ ਉਹਦੇ ਵੀ ਤੁਹਾਨੂੰ ਗੱਲ ਕਰੀ, ਇਹਦੇ ਵਿੱਚ ਲਿਖਿਆ ਹੋਇਆ ਜੀ ਅੱਗੇ ਵੀ ਜਿਹੜੀ ਕਿਰਨਦੀਪ ਕੌਰ ਬੀਡੀਪੀਓ ਮਿਤੀ 31/1/24 ਚਾਰਜ ਛੱਡ ਗਈ ਸੀ। ਇਹ ਕਿਰਨਦੀਪ ਕੌਰ ਜੇ ਰਿਪੋਰਟ ਕਹਿੰਦੀ 4 ਮਹੀਨੇ ਪਹਿਲਾਂ ਚਾਰਜ ਛੱਡ ਗਈ ਸੀ, ਪਰ ਇਹਦਾ ਅਸਲ ਤੱਥ ਕੀ, ਇਹਦੇ ਤੇ ਕੀ ਹੋਇਆ? 4-5 ਮਹੀਨੇ ਬਾਅਦ ਇਹਦੇ ਤੇ FIR ਦਰਜ ਕਰਾ ਦਿੱਤੀ ਗਈ ਇਸ ਗਬਨ ਲਈ, ਇਸ ਗਬਨ ਲਈ। ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਵੀ ਜੇ ਆਹ ਰਿਪੋਰਟ ਕਹਿੰਦੀ ਆ ਵੀ 1/5/24 ਨੂੰ ਕਿਰਨਦੀਪ ਕੌਰ ਦੀ ਇੱਥੋਂ ਬਦਲੀ ਹੋ ਜਾਂਦੀ ਆ, ਬਦਲੀ ਹੋਣ ਤੋਂ ਬਾਅਦ ਬੀਡੀਓ ਫਿਰੋਜ਼ਪੁਰ ਪੁਲਿਸ ਨੂੰ ਸ਼ਿਕਾਇਤ ਕਰਦਾ, ਸਿਟੀ ਥਾਣਾ ਫਿਰੋਜ਼ਪੁਰ ਦੇ ਵਿੱਚ ਇੱਕ FIR ਦਰਜ ਹੁੰਦੀ ਆ 434, ਪੇਜ ਨੰਬਰ 8 ਜੀ, FIR ਦਰਜ ਹੁੰਦੀ ਆ 434, ਜਿਹਦੇ ਵਿੱਚ ਕਿਰਨਦੀਪ ਕੌਰ ਪਹਿਲੇ ਨੰਬਰ ਤੇ ਉਹਦਾ ਨਾਮ ਆਉਂਦਾ ਬੀਡੀਓ ਦਾ। ਪੜਤਾਲ ਰਿਪੋਰਟ ਕਹਿੰਦੀ 3-4 ਮਹੀਨੇ ਪਹਿਲਾਂ ਉਹਦੀ ਬਦਲੀ ਹੋ ਗਈ, ਪਰ 3-4 ਮਹੀਨੇ ਬਾਅਦ ਬੀਡੀਓ ਫਿਰੋਜ਼ਪੁਰ ਕਿਰਨਦੀਪ ਦੇ ਉੱਤੇ ਪਰਚਾ ਦਰਜ ਕਰਾਉਂਦਾ। ਇਹ ਬਿਲਕੁਲ ਇਹ ਮਿਲੀ ਭੁਗਤ, ਮਤਲਬ ਕਿ ਬੀਡੀਓ ਵੱਲੋਂ ਵੀ ਗਲਤ ਕਾਰਵਾਈ ਕਰਨ ਦਾ ਮਤਲਬ ਇਹੀ ਕਾਰਨ ਹੋ ਸਕਦਾ ਵੀ ADC ਉਹਦਾ ਬੌਸ ਸੀ। ਇਹਦਾ ਮਤਲਬ ਬੀਡੀਓ ਨੇ ਵੀ ਜੋ ਬਿਆਨ ਦਿੱਤਾ, ਹੋ ਸਕਦਾ ਅਰੁਣ ਕੁਮਾਰ ਸ਼ਰਮਾ ਦੇ ਕਹਿਣ ਤੇ ਦਿੱਤਾ ਹੋਵੇ, ਦਬਾਅ ਥੱਲੇ ਦਿੱਤਾ ਹੋਵੇ, ਨਹੀਂ ਤਾਂ ਕਿਰਨਦੀਪ ਕੌਰ, ਮੈਂ ਨਹੀਂ ਕਹਿੰਦਾ ਵੀ ਇਹ ਨਿਰਦੋਸ਼ ਆ ਜਾਂ ਦੋਸ਼ੀ ਆ, ਪਰ ਜੇ ਇਨਕੁਆਇਰੀ ਰਿਪੋਰਟ ਕਹਿੰਦੀ ਆ ਵੀ ਉਹਦੀ ਬਦਲੀ 3-4 ਮਹੀਨੇ ਪਹਿਲਾਂ ਹੋ ਗਈ ਸੀ, ਤਾਂ ਉਹਨੂੰ ਪਰਚੇ 'ਚ ਨਾਮਜ਼ਦ ਕਿਉਂ ਕੀਤਾ ਗਿਆ? ਉਸ ਤੋਂ ਬਾਅਦ ਅਗਲਾ ਪੇਜ ਜਿਹੜਾ ਪੜਤਾਲ ਰਿਪੋਰਟ ਦਾ ਜੀ, 7 ਨੰਬਰ ਪੇਜ, 7 ਨੰਬਰ ਪੇਜ ਦੇ ਉੱਤੇ ਲਿਖਿਆ ਹੋਇਆ, ਇਹ ਵੀ ਸਪਸ਼ਟ ਹੁੰਦਾ ਹੈ ਕਿ ਇਸ ਗਬਨ ਦੇ ਵਿੱਚ ਈ ਪੰਚਾਇਤ ਕਰਮਚਾਰੀਆਂ ਦਾ ਰੋਲ ਹੈ, ਕਿਉਂਕਿ ਕਿਰਨਦੀਪ ਕੌਰ ਅਤੇ ਕਿਰਨਦੀਪ ਕੌਰ ਸਰਪੰਚ ਦੇ ਨਾਮ ਨੂੰ ਅਤੇ ਜਸਵਿੰਦਰ ਕੌਰ ਸਰਪੰਚ ਦੇ ਨਾਮ ਤੇ ਆਈਡੀ ਬਣੀ ਹੋਈ ਸੀ ਅਤੇ ਇਹਨਾਂ ਦੀ ਆਈਡੀ ਨੂੰ ਫੇਕ ਆਈਡੀ ਦੇ ਰੂਪ ਵਿੱਚ ਵਰਤਿਆ ਗਿਆ। ਆ ਇੱਥੇ ਪੜਤਾਲੀਆ ਅਫਸਰ ਕਹਿੰਦਾ ਇਹ ਦੋਨੋਂ ਜਿਹੜੀਆਂ ਆਈਡੀਆਂ ਬਣੀਆਂ ਸੀ ਉਹਨਾਂ ਦੇ ਫੇਕ ਆਈਡੀ ਵਰਤੀ ਗਈ ਆ। ਉਹ ਫੇਕ ਆਈਡੀ ਕਿਵੇਂ ਬਣੀ? ਅਰੁਣ ਕੁਮਾਰ ਸ਼ਰਮਾ ਦੀ ਡੌਂਗਲ ਨਾਲ ਲੇਬਰ ਡੇ ਦੀ ਛੁੱਟੀ ਵਾਲੇ ਦਿਨ। ਉਹਦੇ ਵਿੱਚ ਅੱਗੇ ਲਿਖਦੇ ਆ ਉਹ, ਅਤੇ ਇਹ ਦੋਨੇ ਡੌਂਗਲਾਂ ਵਧੀਕ ਡਿਪਟੀ ਕਮਿਸ਼ਨਰ RD Firozpur ਦੇ ਦਫ਼ਤਰ ਵੱਲੋਂ ਅਪਰੂਵ ਕੀਤਾ ਜਾਣਾ ਮਿਲੀ ਭੁਗਤ ਸਾਬਤ ਕਰਦਾ ਹੈ।
ਇੱਥੇ ਆ ਕੇ ਉਹਨਾਂ ਨੇ ਪੜਤਾਲੀਆ ਅਫਸਰ ਨੇ ਬਿਲਕੁਲ ਕਲੀਅਰ ਕਰਤਾ ਵੀ ਵਧੀਕ ਡਿਪਟੀ ਕਮਿਸ਼ਨਰ ਅਰੁਣ ਸ਼ਰਮਾ ਇਸ ਜਿਹੜੀ ਧਾਂਦਲੀ ਹੋਈ ਆ ਇਹਦੇ ਲਈ ਪੂਰਨ ਤੌਰ ਤੇ ਜ਼ਿੰਮੇਵਾਰ ਆ। ਉਹਨੂੰ ਉਹ ਜਦ ਕਿ FIR ਦੇ ਵਿੱਚ, BDO ਵੱਲੋਂ ਕਰਾਈ FIR ਦੇ ਵਿੱਚ ਅਰੁਣ ਸ਼ਰਮੇ ਦਾ ਕਿਤੇ ਵੀ ਨਾਂ ਨਹੀਂ। ਜੇ ਦੇਖਿਆ ਜਾਵੇ, ਜੇ ਡੌਂਗਲਾਂ ਰਜਿਸਟਰਡ ਨਾ ਹੁੰਦੀਆਂ ਤਾਂ ਇਹ ਗਬਨ ਹੋਣਾ ਹੀ ਨਹੀਂ ਸੀ। ਜੇ ਗਬਨ ਹੋਇਆ ਤਾਂ ਅਰੁਣ ਕੁਮਾਰ ਸ਼ਰਮਾ ਦੇ ਦਫ਼ਤਰੋਂ ਜੋ ਫੇਕ ਡੌਂਗਲਾਂ ਅਪਰੂਵ ਕੀਤੀਆਂ ਗਈਆਂ ਉਹਨਾਂ ਦੇ ਕਰਕੇ ਇਹ ਗਬਨ ਹੋਇਆ, ਜਿਹਦੇ ਲਈ 1,80,87,591 ਰੁਪਏ ਲਈ ਅਰੁਣ ਕੁਮਾਰ ਸ਼ਰਮਾ ਸਿੱਧਾ ਸਿੱਧਾ ਜ਼ਿੰਮੇਵਾਰ ਹੈ। ਇੱਕ ਮਿੰਟ, ਮੇਰੀ ਲਾਸਟ ਬੇਨਤੀ ਇਹ ਹੈ ਜੀ, ਇਸੇ ਰਿਪੋਰਟ ਦੇ ਵਿੱਚ ਪੜਤਾਲੀਆ ਅਫਸਰ ਲਿਖਦੇ ਨੇ, ਇਸ ਲਈ ਅਖੀਰ ਵਿੱਚ ਕਮੇਟੀ ਇੱਕ ਵਾਰ ਉਕਤ ਮਾਮਲੇ ਦੀ ਜਾਂਚ ਪੁਲਿਸ ਵਿਭਾਗ ਨੂੰ ਤੁਰੰਤ ਸੌਂਪਣ ਦੀ ਸਿਫਾਰਸ਼ ਕਰਦੀ ਹੈ। ਜੇ ਇਹ ਲੋਕ ਗਿਲਟੀ ਨਾ ਹੁੰਦੇ ਜਾਂ ਇੱਥੇ ਧਾਂਦਲੀ ਨਾ ਹੋਈ ਹੁੰਦੀ, ਜੋ ਇਹ ਵਿੱਚ ਰਿਪੋਰਟ ਦੇ ਲਿਖ ਰਿਹਾ ਰਕਮ ਖੁਰਦ-ਬੁਰਦ ਨਾ ਹੋਈ ਹੁੰਦੀ, ਤਾਂ ਪੜਤਾਲੀਆ ਰਿਪੋਰਟ ਨੂੰ ਪੁਲਿਸ ਤੋਂ ਪੜਤਾਲ ਮੰਗਣ ਦੀ ਲੋੜ ਨਹੀਂ ਸੀ।
ਹੁਣ ਇੱਕ ਤਾਂ ਜਿਹੜੇ ਡੋਂਗਲਾਂ ਦੀ ਕੀ ਭੂਮਿਕਾ, ਬਿਨਾਂ ਡੋਂਗਲ ਤੋਂ ਵੀ ਤਾਂ ਫਰਾਡ ਹੋ ਸਕਦਾ, ਤਾਂ ਇਹ ਦੱਸ ਦਿਓ।
ਸਰ, ਜੋ ਅੱਜ ਦੀ ਡੇਟ 'ਚ ਪ੍ਰੋਸੀਜਰ ਆ ਸਰਕਾਰ ਦਾ, ਬਿਨਾਂ ਡੋਂਗਲ ਦੇ ਉਹ ਡਿਜੀਟਲ ਸਿਗਨੇਚਰ ਨੇ, ਉਹ ਡੋਂਗਲ ਨਹੀਂ, ਡੋਂਗਲ ਦਾ ਰੂਪ ਆ, ਪਰ ਉਹ ਡਿਜੀਟਲ ਸਿਗਨੇਚਰ ਨੇ ਹਰੇਕ ਕਰਮਚਾਰੀ ਤੇ ਅਧਿਕਾਰੀ ਦੇ, ਉਹਦੇ ਤੋਂ ਬਿਨਾਂ ਪੇਮੈਂਟ ਨਹੀਂ ਹੋ ਸਕਦੀ।
ਤੇ ਪੇਮੈਂਟਾਂ ਕਿਸ ਤਰ੍ਹਾਂ ਦੀਆਂ ਕੀਤੀਆਂ ਤੇ ਫਰਾਡ ਕਿਸ ਤਰ੍ਹਾਂ ਦਾ ਹੋਇਆ?
ਇਹ ਜੀ ਪੇਮੈਂਟਾਂ ਇੱਕ ਫਰਮ ਆ, ਆਹ ਸਿੱਟਾ ਰਿਪੋਰਟ ਦੇ ਵਿੱਚ ਇਹਨਾਂ ਨੇ ਲਿਖਿਆ, ਆਪਣੀ ਅਫਸਰ ਅਧਿਕਾਰੀਆਂ ਨੇ ਦੋਨਾਂ ਨੇ, ਡਿਵੀਜ਼ਨ ਡਿਪਟੀ ਡਾਇਰੈਕਟਰ ਜਲੰਧਰ ਅਤੇ DDPO Bathinda ਆਪਣੀ ਰਿਪੋਰਟ 'ਚ ਲਿਖਦੇ ਆ ਵੀ ਜਿਹੜੀਆਂ ਇਹ ਪੇਮੈਂਟਾਂ 11 ਕਿਸ਼ਤਾਂ ਵਿੱਚ ਰਣਜੀਤ ਟਾਇਲ ਇੰਡਸਟਰੀ ਪਿੰਡ ਕੁੜਮਾ ਨੂੰ ਕੀਤੀਆਂ ਗਈਆਂ।
ਜਾਲੀ ਕੀਤੀ
ਕਿਸ ਕੰਮ ਲਈ? ਕਿਸ ਕੰਮ ਲਈ?
ਇਹ ਦੇਖੋ, ਇਹਦੀ ਟਾਇਲ ਫੈਕਟਰੀ ਆ, ਇਹ ਤਾਂ ਹੁਣ ਇਹੀ ਦੱਸ ਸਕਦਾ। ਇਹਦੇ ਵਿੱਚ ਇੱਕ ਤੈਨੂੰ ਹੋਰ ਚੀਜ਼ ਦੱਸਦਾ ਜੀ, ਇਸ ਜਿਹੜੀ ਤੁਸੀਂ ਆਹ ਗੱਲ ਕਹਿੰਦੇ ਹੋ ਵੀ ਕਿਸ ਲਈ ਕੰਮ ਲਈ ਕੀਤੀਆਂ ਗਈਆਂ, ਇਹ 'ਚ ਪੜਤਾਲੀਆ ਅਫਸਰ ਲਿਖਦੇ ਨੇ ਪੇਜ ਨੰਬਰ 6 ਤੇ ਜੀ, ਇਸ ਮਾਮਲੇ ਨਾਲ ਸੰਬੰਧਿਤ ਸਮੂਹ ਕਰਮਚਾਰੀਆਂ ਦੇ ਬਿਆਨ ਲਏ ਗਏ ਅਤੇ ਸਾਰਿਆਂ ਨਾਲ ਪੁੱਛ ਪੜਤਾਲ ਕੀਤੀ ਗਈ, ਪਰੰਤੂ ਮੌਕੇ ਤੇ ਕਿਸੇ ਵੀ ਕਰਮਚਾਰੀ ਵੱਲੋਂ ਸਥਿਤੀ ਸਪਸ਼ਟ ਨਹੀਂ ਕੀਤੀ ਗਈ, ਸਗੋਂ ਮਾਮਲੇ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਤੁਸੀਂ ਸਰ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਉਹਦਾ ਜਵਾਬ ਤਾਂ ਕ੍ਰਾਈਮ ਕਰਨ ਵਾਲਿਆਂ ਨੇ ਦਿੱਤਾ।
ਤੇ ਟਾਈਲਾਂ ਲਾਈਆਂ ਕਿਹੜੇ ਪਿੰਡ ਵਿੱਚ ਦਿਖਾਈਆਂ ਗਈਆਂ ਨੇ?
ਸੌਰੀ,
ਕਿਹੜੇ ਪਿੰਡ ਟਾਈਲ
ਟਾਈਲਾਂ ਨਹੀਂ, ਟਾਇਰ।
ਟਾਈਲਾਂ, ਟਾਈਲਸ
ਟਾਈਲ।
ਇੰਟਰਲੋਕ ਟਾਈਲਸ ਕਿਹੜੇ ਪਿੰਡ ਚ ਲਾਈਆਂ ਦਿਖਾਈਆਂ?
ਐਂਟਰ। ਦੇਖੋ, ਮੈਂ ਤੁਹਾਨੂੰ ਦੱਸਤਾ ਜੀ, ਆ ਦੇਖੋ, ਉਹ ਕਹਿੰਦੇ ਜੀ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਹੀ ਨਹੀਂ ਦਿੱਤਾ। ਜਿਹੜੇ ਮੌਕੇ ਦੇ ਅਧਿਕਾਰੀ ਤੇ ਕਰਮਚਾਰੀਆਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਤੁਹਾਡਾ ਕਹਿਣਾ ਮਤਲਬ ਹਵਾ 'ਚ ਟਾਈਲਾਂ ਲਾਤੀਆਂ, ਸਕੈਂਡਲ ਹੋ ਗਿਆ।
ਦੇਖੋ, ਜੋ ਆ ਰਿਪੋਰਟ ਕਹਿੰਦੀ ਆ, ਮੈਂ ਰਿਪੋਰਟ ਤੋਂ ਬਾਹਰ ਨਹੀਂ ਜਾ ਸਕਦਾ।
ਪੁਲਿਸ ਨੂੰ ਗਈ ਹੈ ਹੁਣ ਇਨਕੁਆਇਰੀ ਇਸ ਰਿਪੋਰਟ ਦੇ ਆਧਾਰ?
ਹਾਂ, ਇਹਦੇ ਵਿੱਚ ਕੀ ਹੋਇਆ, ਜਦੋਂ ਹੁਣ ਕੀ ਹੋਇਆ ਇਹਦੇ ਤੇ, ਇਹ ਤੇ ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕਰੀ ਇਸ ਪੜਤਾਲ ਰਿਪੋਰਟ ਤੋਂ।
ਪੁਲਿਸ ਨੂੰ ਨਹੀਂ ਗਈ ਮਤਲਬ।
ਇਹ ਫਾਈਲਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ। ਮੇਰੇ ਮਹਿਕਮੇ ਦੇ ਮਹਾਨ ਸਾਡੇ ਅਫਸਰ ਸਾਹਿਬਾਨ ਜਿਹੜੇ ਪ੍ਰਮੋਟ ਕਰਦੇ ਨੇ ਹੈੱਡਕੁਆਟਰ ਤੇ ਬੈਠ ਕੇ ਇਸ ਕਰਪਸ਼ਨ ਨੂੰ ਪ੍ਰਮੋਟ ਕਰਨ ਵਾਲੇ ਨੇ, ਉਹ ਅਫਸਰ। ਜਿਹੜੀ ਆ ਰਿਪੋਰਟ ਆ, ਇਹਦੇ ਵਿੱਚ ਇੱਕ ਲੈਟਰ ਲੱਗਿਆ ਸਰ, ਪੇਜ ਨੰਬਰ 2 ਤੇ ਜਿਹੜੀ ਇਹ ਰਿਪੋਰਟ ਆ, ਵਧੀਕ ਸਕੱਤਰ ਪੰਜਾਬ ਸਰਕਾਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਵਿਕਾਸ ਭਵਨ, ਸੈਕਟਰ 62, ਸਾਹਿਬਜ਼ਾਦਾ ਅਜੀਤ ਸਿੰਘ, ਮੋਹਾਲੀ RD 1 ਸ਼ਾਖਾ ਨੂੰ ਗਈ ਆ। ਗਈ ਕਦੋਂ ਆ? 10/12/24 ਨੂੰ। ਜੇ ਇਸ ਪੜਤਾਲ ਤੇ ਕੋਈ ਕਾਰਵਾਈ ਹੋਈ ਹੁੰਦੀ ਤਾਂ ਅਰੁਣ ਕੁਮਾਰ ਸ਼ਰਮਾ ADC ਤੋਂ ਬਾਅਦ ਪ੍ਰਮੋਟ ਹੋ ਕੇ ਡਿਪਟੀ ਡਾਇਰੈਕਟਰ ਮੁੱਖ ਦਫ਼ਤਰ ਮੋਹਾਲੀ ਲੱਗਿਆ।
ਤੁਹਾਡੇ ਮਹਿਕਮੇ ਦੇ ਜਿਹੜੇ ਮੰਤਰੀ ਨੇ, ਉਹਨਾਂ ਤੱਕ ਪਹੁੰਚਿਆ ਮਾਮਲਾ?
ਸਰ, ਮੈਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਦਰਖਾਸਤ ਲਿਖੀ ਆ 3 ਤਰੀਕ ਨੂੰ। ਮੈਂ ਜਦੋਂ ਸਾਡੇ ਕੋਲੇ ਮਸਲਾ ਆਇਆ, ਮੈਂ 3 ਤਰੀਕ ਨੂੰ ਲਿਖੀ। ਉਹਦੇ ਵਿੱਚ ਮੈਂ ਮੰਤਰੀ ਸਾਹਿਬ ਦੇ ਉਹ ਆਪਣੀ ਦਰਖਾਸਤ ਮੈਂ ਮੁੱਖ ਮੰਤਰੀ ਸਾਹਿਬ ਨੂੰ ਲਿਖੀ, ਉਹਦੇ ਜਿਹੜੇ ਉਤਾਰੇ ਨੇ ਮੈਂ ਆਪਣੇ ਵਿੱਤ ਕਮਿਸ਼ਨਰ ਸਾਹਿਬ, ਸਾਡੇ ਡਾਇਰੈਕਟਰ ਸਾਹਿਬ, ਸਾਡੇ ਮਤਲਬ SSP vigilance Firozpur ਸਾਹਿਬ ਨੂੰ ਤੇ DGP ਸਾਹਿਬ ਪੰਜਾਬ ਨੂੰ ਕਾਪੀਆਂ ਭੇਜੀਆਂ ਤੇ ਉਹਦੀ ਕਾਪੀ ਮੈਂ ਮੰਤਰੀ ਸਾਹਿਬ ਦੇ WhatsApp ਤੇ ਵੀ ਪਾਈ।
ਮੰਤਰੀ ਕੌਣ?
ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ।
ਇਹ ਕੋਈ ਸਿਆਸੀ ਸਰਪ੍ਰਸਤੀ ਹੈ ਇਸ ਨੂੰ ਅਰੁਣ ਸ਼ਰਮਾ ਨੂੰ?
ਦੇਖੋ ਸਰ, ਕੋਈ ਨਾ ਕੋਈ ਇਹਦਾ ਆਕਾ ਤਾਂ ਹੈਗਾ ਹੀ ਆ, ਜਿਹੜਾ ਐਡੇ ਵੱਡੇ ਗਬਨ ਦੇ ਵਿੱਚੋਂ ਜਾਂ ਇਹਦੇ ਦਫ਼ਤਰ ਦੇ ਵਿੱਚੋਂ ਦੋ ਜਾਅਲੀ ਡੋਂਗਲਾਂ ਰਜਿਸਟਰਡ ਹੋ ਜਾਣ ਤੇ 1 ਕਰੋੜ 80 ਲੱਖ 80 ਲੱਖ 87,591 ਰੁਪਏ ਪੜਤਾਲ ਰਿਪੋਰਟ ਬਣਾਉਣ ਵਾਲੇ ਦੋ ਅਧਿਕਾਰੀ, ਉਸ ਟਾਈਮ ਡਿਪਟੀ ਡਾਇਰੈਕਟਰ ਉਹ ਤੋਂ ਸੀਨੀਅਰ ਅਧਿਕਾਰੀ ਸੀ ਇਹ ਤੋਂ ਆਪਣੇ ਤੋਂ ਅਰੁਣ ਸ਼ਰਮੇ ਤੋਂ, ਉਹ ਆਪਣੀ ਰਿਪੋਰਟ ਦੇ ਵਿੱਚ ਫਰੰਟ ਦੇ ਉੱਤੇ ਪਹਿਲਾਂ ਹੀ ਲਿਖਦਾ, 15ਵੇਂ ਵਿੱਤ ਕਮਿਸ਼ਨ ਤਹਿਤ ਪੰਚਾਇਤ ਸਮਿਤੀ ਫਿਰੋਜ਼ਪੁਰ ਵੱਲੋਂ 1 ਕਰੋੜ 80 ਲੱਖ 87,591 ਰੁਪਏ ਦੇ ਫੰਡਾਂ ਨੂੰ ਖੁਰਦ-ਬੁਰਦ ਕਰਨ ਸੰਬੰਧੀ ਪੜਤਾਲ। ਆ ਲਓ ਜੀ।
ਇਹ ਕਿਹਦੇ ਕਹਿਣ ਤੇ ਪੜਤਾਲ ਕੀਤੀ ਹੈ?
ਇਹ ਜਿਹੜੀ ਪੜਤਾਲ ਰਿਪੋਰਟ ਵਿਭਾਗ ਦੇ ਇਹ ਲਿਖਿਆ, ਮਾਨਯੋਗ ਵਧੀਕ ਸਕੱਤਰ ਪੰਜਾਬ ਸਰਕਾਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਜੀ ਵੱਲੋਂ ਆਪਣੇ ਹੁਕਮ ਪੇਠਾਕਣ ਨੰਬਰ ਜਾਂ ਨੰਬਰ ਜੋ ਜੋ 100 100 ਪਾ ਕੇ SAS ਨਗਰ ਮਿਤੀ ਨੂੰ ਮਤਲਬ 3/12/24 ਰਾਹੀਂ ਲਗਾਈ ਗਈ ਸੀ। ਇਹ ਵਧੀਕ ਸਕੱਤਰ ਵੱਲੋਂ ਲਗਾਈ ਗਈ ਸੀ ਰਿਪੋਰਟ ਤੇ ਦੋ ਅਫਸਰਾਂ ਦੀ ਕਮੇਟੀ ਬਣਾਈ ਸੀ, ਡਿਵੀਜ਼ਨਲ ਡਿਪਟੀ ਡਾਇਰੈਕਟਰ ਜਲੰਧਰ ਅਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਬਠਿੰਡਾ, ਦੋ ਅਧਿਕਾਰੀਆਂ ਦੀ ਕਮੇਟੀ ਬਣਾ ਕੇ ਪੜਤਾਲ ਕਰਾਈ ਗਈ, ਜਿਹੜੀ ਸਾਬਤ ਕਰਦੀ ਆ ਵੀ ਇਹ ਰਕਮ ਖੁਰਦ-ਬੁਰਦ ਹੋਈ ਆ। ਬਾਕੀ ਇਹਦੇ ਬਾਰੇ ਇਹ ਜੋ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਮੇਰੇ ਸਾਡੇ ਸਤਿਕਾਰਯੋਗ ਵਕੀਲ ਸਾਹਿਬ ਨੇ, ਉਹ ਕੁਝ ਦੱਸਣਾ ਚਾਹੁੰਦੇ ਨੇ।
ਜੀ, ਐਡਵੋਕੇਟ ਦੀਪਕ ਨਈਅਰ ਹੈ। ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵਕਾਲਤ ਕਰਦਾ ਪਿਛਲੇ 27 28 ਸਾਲ ਤੋਂ ਤੇ ਆਪਣੇ ਜਿਹੜੇ ਸੋਸ਼ਲ ਵਰਕਰ ਨੇ ਬ੍ਰਦਰ ਸੁਖਪਾਲ ਸਿੰਘ ਗਿੱਲ ਜੀ, ਇਹਨਾਂ ਨੇ ਜੋ ਅੱਜ ਮਸਲਾ ਉਠਾਇਆ ਹੈ ਕਰਪਸ਼ਨ ਦਾ ਔਰ ਠੱਗੀ ਦਾ, ਜਿਹੜਾ ਕਿ ਇੱਕ ਬੜੇ ਸੀਨੀਅਰ ਆਫੀਸਰ ਨੇ ਕੀਤਾ ਹੈ ਬਾਏ ਐਕਸਟੈਂਡਿੰਗ ਜੋ ਹੈ wrong approach to the ਸਬਆਰਡੀਨੇਟ EMPLOYEES, ਉਹ ਬਹੁਤ ਹੀ ਗਲਤ ਗੱਲ ਹੈ ਜੀ। ਕਰੋੜਾਂ ਦਾ ਇਹਦੇ ਨਾਲ ਸਰਕਾਰ ਨੂੰ ਚੂਨਾ ਲੱਗਾ ਹੈ। ਜਿਹੜਾ ਪਬਲਿਕ ਮਨੀ ਹੈ, ਉਹ ਅਬਸਰਵ ਹੋਈ ਹੈ ਬਾਏ ਦਾ ਅਫੀਸ਼ੀਅਲਸ। ਔਰ ਇਹਨਾਂ ਦੀ ਕੰਪਲੇਂਟ ਵੀ ਜਦੋਂ ਇਹਨਾਂ ਨੇ ਕੀਤੀ, ਸੁਖਪਾਲ ਜੀ ਨੇ, ਸੀਨੀਅਰ ਅਫੀਸ਼ੀਅਲਸ ਨੂੰ, ਈਵਨ ਸੀਐਮ ਸਾਹਿਬ ਨੂੰ, ਤਾਂ ਉਹ 'ਤੇ ਵੀ ਕੋਈ ਵੀ ਇਹਨਾਂ ਨੇ ਐਕਸ਼ਨ ਨਹੀਂ ਲਿਆ। ਇਹਨਾਂ ਨੇ ਜਿਹੜੀ ਹੈ ਪਹਿਲੇ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਸੀਐਮ ਨੂੰ ਕਿ ਇਹ ਜਿਹੜਾ ਘਪਲਾ ਹੋਇਆ, ਇਹ 'ਚ ਦੇਖਿਆ ਜਾਏ ਔਰ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਏ, ਉਹ 3 ਅਕਤੂਬਰ ਨੂੰ ਦਿੱਤੀ ਸੀਗੀ। ਬਜਾਏ ਕਿ ਸੀਐਮ ਸਾਹਿਬ ਉੱਤੇ ਕੋਈ ਐਕਸ਼ਨ ਲੈਂਦੇ, ਜਿਹੜਾ ਕਰਪਟ ਆਫੀਸਰ ਹੈਗਾ ਅਰੁਣ ਸ਼ਰਮਾ, ਉਹਨਾਂ ਨੂੰ ਇਹਨਾਂ ਨੇ ਪ੍ਰਮੋਸ਼ਨ ਦੇ ਕੇ ਪਟਿਆਲੇ ਲਾਤਾ ਜੀ ਡਿਵੀਜ਼ਨਲ ਆਫੀਸਰ। ਤੋ ਸੋ ਇਹ ਆਪਣੇ ਆਪ 'ਚ ਇੱਕ ਬੜਾ ਕੁਐਸਚਨ ਪੁੱਟ ਕਰ
ਸਵਾਲ ਇਹ ਹੈ ਵਕੀਲ ਸਾਹਿਬ ਵੀ ਜਿਹੜੀ ਕਮੇਟੀ ਸੀਗੀ, ਉਹ ਰਿਪੋਰਟ ਕਰ ਗਈ ਕਿ ਮਿਲੀ ਭੁਗਤ ਸਾਬਤ ਹੁੰਦੀ ਹੈ, ਪੁਲਿਸ ਨੂੰ ਅੱਗੇ ਜਾਣੀ ਚਾਹੀਦੀ ਹੈ। ਪੁਲਿਸ ਨੂੰ ਅੱਗੇ ਨਹੀਂ ਗਈ। ਇੱਥੇ ਲੀਗਲੀ ਕੀ ਕਮੀ ਪੇਸ਼ੀ ਬਣਦੀ ਹੈ ਉਹਨਾਂ ਦੀ?
ਇਹ ਹੈ ਜੀ ਸਾਰੇ ਰਲੇ ਮਿਲੇ ਹੋਏ ਆ ਜੀ, they are hand in glove. ਕੋਈ ਬਸ ਇੱਕ ਦੂਜੇ ਨੂੰ ਬਚਾਉਂਦੇ ਪਏ ਆ ਜੇ ਮਸਲਾ।
ਡਿਪਾਰਟਮੈਂਟ ਨੇ ਪੁਲਿਸ ਨੂੰ ਨਹੀਂ ਭੇਜੀ, ਉਹਨਾਂ ਦੇ ਕੀ ਫਿਊਚਰ 'ਚ ਲੀਗਲ ਐਕਸ਼ਨ ਹੋ ਸਕਦਾ?
ਇਹਨਾਂ ਨੂੰ ਜੀ ਕੋਈ ਨਾ ਕੋਈ ਪੋਲੀਟੀਕਲ ਸ਼ੈਲਟਰ ਹੈਗਾ ਇਸੇ ਲਈ ਜਾਂ ਹੋ ਸਕਦਾ।
ਇੱਕ ਮੰਤਰੀ ਦਾ ਹੱਥ ਹੋ ਸਕਦਾ?
ਹਾਂਜੀ।
ਮੰਤਰੀ ਦਾ ਹੱਥ ਹੋ ਸਕਦਾ?
ਦੇਖੋ ਜੀ, ਇਸ ਸਟੇਜ ਤੇ ਤਾਂ ਰੂਲ ਆਊਟ ਨਹੀਂ ਕਰ ਸਕਦੇ। This is a subject matter of investigation. ਅਗਰ ਪ੍ਰੋਪਰ ਇਨਵੈਸਟੀਗੇਸ਼ਨ ਹੋਏ ਤਾਂ ਪਤਾ ਲੱਗ ਜਾਏਗਾ ਕਿ ਮੰਤਰੀ ਇਨਵੋਲਵ ਹੈ ਕਿ ਕਿਹੜਾ ਅਫੀਸ਼ੀਅਲ ਇਨਵੋਲਵ ਹੈ। ਬਾਕੀ ਵਿਦਆਊਟ ਪੋਲੀਟੀਕਲ ਸ਼ੈਲਟਰ ਤੋਂ ਇੱਦਾਂ ਦਾ ਕੰਮ ਕਰਨ ਦੀ ਕੋਈ ਡੀਆਰਨੈਸ ਕਰ ਨਹੀਂ ਸਕਦਾ, ਸਪੈਸ਼ਲੀ ਜਿਹੜਾ ਕੋਈ ਇੰਨੀ ਹੌਟ ਸੀਟ ਤੇ ਬੈਠਾ ਹੋਵੇ।
ਤੇ ਕਾਨੂੰਨੀ ਲੜਾਈ ਕੀ ਲੜੋਗੇ ਇਸ ਦੇ ਮਾਮਲੇ 'ਚ?
ਕਾਨੂੰਨ ਦੀ ਦੇਖੋ ਜੀ, ਫਿਰ ਹਾਈ ਕੋਰਟ ਹੈਗਾ, ਅਸੀਂ high court writ petition file ਕਰਾਂਗੇ। ਜੇ ਮੰਤਰੀ ਦੇ ਵੀ ਖਿਲਾਫ ਜਾਣਾ ਪਿਆ, ਮੰਤਰੀ ਦੇ ਵੀ ਜਾਵਾਂਗੇ, ਸੀਐਮ ਦੇ ਖਿਲਾਫ ਜਾਣਾ ਪਿਆ, ਸੀਐਮ ਦੇ ਵੀ ਜਾਵਾਂਗੇ।
ਤੇ ਤੁਸੀਂ ਕੋਈ ਵਕੀਲ ਸਾਹਿਬ ਇੱਦਾਂ ਨਹੀਂ ਇਨਵੈਸਟੀਗੇਸ਼ਨ ਕੀਤੀ ਕਿ ਉਹ ਫਾਈਲਾਂ ਬਾਕੀ ਜਿਹੜੇ ਕਿਸੇ ਪਿੰਡ 'ਚ ਜਾਅਲੀ ਲੱਗੀਆਂ ਨੇ, ਕਾਗਜ਼ਾਂ 'ਚ ਲੱਗੀਆਂ ਨੇ, ਕਿਤੇ ਤਾਂ ਗਈਆਂ ਹੋਣਗੀਆਂ।
ਦੇਖੋ ਜੀ, ਇਸ ਰਿਪੋਰਟ ਦੇ ਆਧਾਰ ਤੇ ਚੱਲਣਾ। This is matter of investigation. ਉਹ ਇਨਵੈਸਟੀਗੇਸ਼ਨ ਕਰ ਲੈਣ, ਪੈਸਾ ਗਿਆ ਕਿੱਥੇ।
ਤੇ ਇੱਕ ਰਿਪੋਰਟ ਦੇ ਆਧਾਰ ਤੇ ਵਿਭਾਗੀ ਕਾਰਵਾਈ ਹੁੰਦੀ ਹੈ, ਕੋਈ ਮਹਿਕਮੇ ਨੇ ਉਹ ਕੀਤੀ ਨਹੀਂ ਕੀਤੀ, ਕੋਈ ਨੋਟਿਸ ਹੋਇਆ?
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ। There is a total silence on.
ਮੈਂ 3 ਤਰੀਕ ਨੂੰ, 3/10/25 ਨੂੰ ਦਰਖਾਸਤ ਦੇ ਰਿਹਾ ਅਰੁਣ ਕੁਮਾਰ ਸ਼ਰਮਾ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ, ਵਿੱਤ ਕਮਿਸ਼ਨਰ ਨੂੰ, ਵਿਜੀਲੈਂਸ ਐਸਐਸਪੀ ਫਿਰੋਜ਼ਪੁਰ ਨੂੰ ਤੇ ਡੀਜੀਪੀ ਸਾਹਿਬ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਨੂੰ। ਤੇ ਸਾਡੇ ਵਿਭਾਗ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਉਮਾ ਸ਼ੰਕਰ ਜੀ, ਸਾਡੇ ਡਾਇਰੈਕਟਰ ਸਾਹਿਬ, ਮੇਰੀ 3 ਤਰੀਕ ਦੀ ਦਰਖਾਸਤ ਜਿਹੜੀ ਉਹਨਾਂ ਦੇ WhatsApp ਤੇ ਵੀ ਆ, ਉਹਨਾਂ ਦੇ ਦਫ਼ਤਰ ਦੀ ਈਮੇਲ ਤੇ ਵੀ ਆ, ਉਹਨੂੰ ਇਗਨੋਰ ਕਰਕੇ ਛੁੱਟੀ ਵਾਲੇ ਦਿਨ ਕੱਲ੍ਹ ਬੀਤੇ 5/10/25 ਨੂੰ ਅਰੁਣ ਕੁਮਾਰ ਸ਼ਰਮਾ ਨੂੰ ਵਧੀਆ ਡਿਵੀਜ਼ਨਲ ਡਿਪਟੀ ਡਾਇਰੈਕਟਰ ਪਟਿਆਲਾ ਲਾ ਦਿੰਦੇ ਨੇ। ਇਹ ਦੱਸੋ ਜੀ, ਇਹ ਇੱਕ ਕਰਪਟ ਬੰਦੇ ਨੂੰ ਸ਼ੈਲਟਰ ਕਰਨ ਵਾਲੀ ਕਾਰਵਾਈ ਆ ਇਹ। ਬਸ ਇਹ ਤੋਂ ਮਤਲਬ ਮੈਂ ਸਰਕਾਰ ਤੋਂ ਇਸ ਅਖੀਰ ਦੇ ਵਿੱਚ ਇਹ ਮੰਗ ਕਰਦਾ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਤੇ ਸਰਦਾਰ ਤਰਨਪ੍ਰੀਤ ਸਿੰਘ ਸਾਡੇ ਮੰਤਰੀ ਸਾਹਿਬ ਤੋਂ ਵੀ ਇਹਨੂੰ ਤੁਰੰਤ ਅਰੁਣ ਕੁਮਾਰ ਸ਼ਰਮਾ ਨੂੰ ਮੁਅੱਤਲ ਕੀਤਾ ਜਾਵੇ ਤੇ ਇਹਦੇ ਖਿਲਾਫ ਜਿਹੜੀ ਪੜਤਾਲ ਆ ਵਿਜੀਲੈਂਸ ਜਾਂ ਈਡੀ ਨੂੰ ਸੌਂਪੀ ਜਾਵੇ ਤਾਂ ਕਿ ਸੱਚ ਸਾਹਮਣੇ ਆ ਸਕੇ।
ਇਸ ਮਾਮਲੇ ਬਾਰੇ ਸੰਬੰਧਿਤ ਅਧਿਕਾਰੀ ਅਰੁਣ ਸ਼ਰਮਾ ਦਾ ਜਦੋਂ ਪੱਖ ਲੈਣਾ ਚਾਹਿਆ ਤਾਂ ਉਹਨਾਂ ਕਿਹਾ ਕਿ ਉਸਨੇ ਤਾਂ ਖੁਦ ਇਸ ਮਾਮਲੇ ਦੀ ਸ਼ਿਕਾਇਤ ਕੀਤੀ ਸੀ। ਉਹਨਾਂ ਇਹ ਵੀ ਦੋਸ਼ ਲਾਏ ਕਿ ਸੁਖਪਾਲ ਸਿੰਘ ਜੋ ਉਸ ਉੱਤੇ ਦੋਸ਼ ਲਾਉਂਦੇ ਨੇ, ਉਹ ਖੁਦ ਵਿਵਾਦਾਂ ਦੇ ਵਿੱਚ ਨੇ, ਇਸੇ ਮਹਿਕਮੇ ਤੋਂ ਉਹ ਸੇਵਾ ਮੁਕਤ ਹੋਏ ਨੇ ਅਤੇ ਉਹ ਤਰੱਕੀਆਂ ਚਾਹੁੰਦੇ ਨੇ, ਹੋਰ ਮਰਜ ਕਰਨਾ ਚਾਹੁੰਦੇ ਨੇ ਆਪਣੀ ਪੋਸਟ, ਉਹ ਜਾਣਬੁੱਝ ਕੇ ਉਹਨਾਂ ਨੂੰ ਇਹ ਬਦਨਾਮ ਕਰ ਰਹੇ ਨੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਸ ਮਾਮਲੇ ਦੀ ਹੁਣ ਵਿਜੀਲੈਂਸ ਜਾਂਚ ਕਰ ਰਹੀ ਹੈ, ਉਦੋਂ ਬਾਅਦ ਸਾਰੇ ਤੱਥ ਸਾਹਮਣੇ ਆ ਜਾਣਗੇ, ਉਸ ਉੱਤੇ ਜਿਹੜੇ ਵੀ ਦੋਸ਼ ਲਗਾਏ ਗਏ ਨੇ ਉਹ ਸ਼ਰੇਆਮ ਝੂਠੇ ਨੇ। ਸੋ ਇਹ ਸੀ ਪੰਚਾਇਤ ਮਹਿਕਮੇ ਨਾਲ ਸੰਬੰਧਿਤ ਵੱਡਾ ਸਕੈਂਡਲ। ਹੁਣ ਹੋ ਸਕਦਾ ਇਸ ਮਾਮਲੇ ਦੀ ਵਿਜੀਲੈਂਸ ਵੀ ਜਾਂਚ ਕਰੇ। ਵਿਜੀਲੈਂਸ ਦੇਖਦੇ ਹਾਂ ਕਦੋਂ ਤੱਕ ਜਾਂਚ ਕਰੇਗੀ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਦੋਂ ਸਾਹਮਣੇ ਆਏਗਾ। ਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ 1 ਕਰੋੜ 80 ਲੱਖ ਰੁਪਏ ਦਾ ਜਿਹੜਾ ਇਹ ਸਕੈਂਡਲ ਹੈ, ਜਿਹਦੇ ਬਾਰੇ ਸੀਨੀਅਰ ਅਧਿਕਾਰੀਆਂ ਨੂੰ ਸਾਰਾ ਕੁਝ ਪਤਾ ਹੈ, ਕਿਉਂਕਿ ਜਾਂਚ ਪੜਤਾਲ ਹੋ ਚੁੱਕੀ ਆ। ਜਾਂਚ ਦੇ ਵਿੱਚ ਜਿਹੜੇ ਦੋਸ਼ੀ ਮੰਨੇ ਗਏ ਨੇ, ਉਹਨਾਂ ਖਿਲਾਫ ਅਜੇ ਤੱਕ ਕੋਈ ਵਿਭਾਗੀ ਕਾਰਵਾਈ ਬਣੀ ਵੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਅਧਿਕਾਰੀਆਂ ਨੂੰ ਤਰੱਕੀਆਂ ਨਾਲ ਨਿਵਾਜਿਆ ਗਿਆ। ਸੋ ਸ਼ਿਕਾਇਤਕਰਤਾ ਦਾ ਕਹਿਣਾ ਕਿ ਉਹਨਾਂ ਨੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਰੇ ਮਾਮਲੇ ਬਾਰੇ ਪੱਤਰ ਲਿਖਿਆ ਹੈ। ਦੇਖਦੇ ਹਾਂ ਮੁੱਖ ਮੰਤਰੀ ਇਸ ਪਾਸੇ ਕਦੋਂ ਧਿਆਨ ਦੇਣਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।